ਪਤਾ ਹੈ ਫਰਕ ਹੈ।
ਕਹਿੰਦੇ ਕਰਪਸ਼ਨ ਫ੍ਰੀ ਹੋ ਗਿਆ ਪੰਜਾਬ।
ਹਾਂਜੀ, ਬਹੁਤ ਜ਼ਿਆਦਾ। ਕਰਪਸ਼ਨ ਤਾਂ ਹੈ ਹੀ ਨਹੀਂ, ਬਗੈਰ ਪੈਸੇ ਦਿੱਤੇ ਸਾਰੇ ਕੰਮ ਹੋ ਰਹੇ ਆ। ਦੇਖੋ ਜੀ, ਸਾਡੇ ਹਿਸਾਬ ਨਾਲ ਤਾਂ ਆਸ਼ੂ ਜੀ ਹੈ। ਆਸ਼ੂ ਜੀ ਜਿੱਤਣਗੇ। ਆਮ ਆਦਮੀ ਪਾਰਟੀ ਨੂੰ ਛੱਡੋ ਜੀ, ਆਪਾਂ ਨੇ ਆਸ਼ੂ ਦੀ ਗੱਲ ਕਰ।
ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ। ਆਮ ਆਦਮੀ ਜਿਹੜੀ ਪਾਰਟੀ ਹੈ, ਸਿਰਫ ਸੁਪਨੇ ਵੇਚਦੀ ਹੈ, ਉਹ ਸੁਪਨੇ ਚੱਲਦੇ ਪਏ ਨੇ। ਭਾਈ ਸਾਹਿਬ, ਗਾਂਧੀ ਦੇ ਬਿਨਾਂ ਕੋਈ ਕੰਮ ਨਹੀਂ ਹੁੰਦਾ।
ਮੈਂ ਦੁਕਾਨਾਂ ਕਿੱਥੇ ਸ਼ਰੇਆਮ।
ਕਹਿੰਦੇ ਨਸ਼ਾ ਬੰਦ ਕਰਤਾ ਹੀ ਪੰਜਾਬ 'ਚ।
ਕਿੰਨੇ ਕਰਤਾ? ਐਵੇਂ ਕਹਿਣ ਦੀਆਂ ਗੱਲਾਂ ਨੇ, ਨਸ਼ਾ ਪੰਜਾਬ
ਹਰ ਚੀਜ਼ਾਂ ਦੇ ਨਾ ਰੇਟ ਡਬਲ ਹੋ ਗਿਆ, ਚੀਜ਼ਾਂ ਹੀ ਨਹੀਂ ਮਿਲ ਰਹੀਆਂ ਹੈਗੀਆਂ। ਜੋ ਵੀ ਨਸ਼ਾ ਕਹਿੰਦੇ ਨਾ ਬੰਦ ਕਰਤਾ, ਉਹ ਉਲਟਾ ਉਹ ਡੁਪਲੀਕੇਟ ਸਾਰਾ ਸ਼ੁਰੂ ਹੋ ਗਿਆ ਹੈਗਾ ਕੰਮ।
ਕੇਜਰੀਵਾਲ ਨਹੀਂ ਪਹੁੰਚਣਾ ਚਾਹੀਦਾ ਰਾਜ ਸਭਾ 'ਚ, ਇਸੇ ਕਰਕੇ ਜ਼ੋਰ ਲੱਗ ਰਿਹਾ ਆਸ਼ੂ ਦਾ ਸਾਰਾ।
ਕੇਜਰੀਵਾਲ ਜੀ ਬੜਾ ਜ਼ੋਰ ਲਾ ਰਹੇ, ਇੱਥੇ ਰੁਕੇ ਹੋਏ ਪੰਜਾਬ 'ਚ ਆ ਕੇ।
ਉਹ ਫਿਰ ਕੀ ਕਰਨਗੇ? ਉੱਥੋਂ ਕੱਢਤਾ ਉਹਨਾਂ ਨੇ।
ਬਹੁਤ ਬਹੁਤ ਸਵਾਗਤ ਦੋਸਤੋ, ਇਸ ਟਾਈਮ ਅਸੀਂ ਖੜੇ ਆ ਲੁਧਿਆਣਾ ਵੈਸਟ ਦੇ ਰੋਜ਼ ਗਾਰਡਨ ਦੇ ਵਿੱਚ ਤੇ ਇਲੈਕਸ਼ਨਾਂ ਨੂੰ ਲੈ ਕੇ ਜਿਹੜੀ ਸਵੇਰ ਦੀ ਸੈਰ ਤੇ ਵੀ ਚਰਚਾ ਹੋ ਰਹੀ ਆ, ਉਸੇ ਨੂੰ ਲੈ ਕੇ ਅੱਜ ਪਹੁੰਚੇ ਆ। ਕਿਹੜਾ ਕੈਂਡੀਡੇਟ ਜਿਹੜਾ ਇੱਥੋਂ ਜਿੱਤ ਸਕਦਾ, ਕਿਸ ਦੀ ਟੱਕਰ ਹੋ ਸਕਦੀ ਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਲੈਕਸ਼ਨਾਂ ਤੇ ਕਾਫੀ ਜਿਹੜਾ ਜ਼ੋਰ ਚੱਲ ਰਿਹਾ ਇਸ ਟਾਈਮ ਹਰੇਕ ਪਾਰਟੀ ਦਾ, ਕਿਹੜਾ ਕੈਂਡੀਡੇਟ ਜਿਹੜਾ ਇੱਥੋਂ ਬਾਜੀ ਮਾਰ ਸਕਦਾ?
ਦੇਖੋ ਜੀ, ਸਾਡੇ ਹਿਸਾਬ ਨਾਲ ਤਾਂ ਆਸ਼ੂ ਜੀ ਹੈ।
ਜੀ।
ਆਸ਼ੂ ਜੀ ਜਿੱਤਣਗੇ।
ਤੇ ਕਿਹਦੇ ਨਾਲ ਟੱਕਰ ਹੋ ਸਕਦੀ ਉਹਨਾਂ ਦੀ ਇਸ ਟਾਈਮ?
ਟੱਕਰ ਆਮ ਆਦਮੀ ਪਾਰਟੀ ਨਾਲ, ਅਰੋੜਾ ਜੀ ਨਾਲ।
ਅਰੋੜਾ ਜੀ ਨੇ ਇਹ ਅੱਗੇ ਵਧੀਆ ਕੰਮ ਕੀਤੇ ਆਮ ਆਦਮੀ ਪਾਰਟੀ ਨੇ?
ਆਮ ਆਦਮੀ ਪਾਰਟੀ ਨੂੰ ਛੱਡੋ ਜੀ, ਆਪਾਂ ਨੇ ਆਸ਼ੂ ਦੀ ਗੱਲ ਕਰ। ਆਮ ਆਦਮੀ ਪਾਰਟੀ ਨੇ ਪਤਾ ਹੀ ਹੈ ਸਭ ਨੂੰ ਕੀ ਕੰਮ ਕੀਤੇ ਨੇ, ਸਭ ਨੂੰ ਪਤਾ ਕੀ ਇੰਡਸਟਰੀ ਦਾ ਹਾਲ ਆ, ਕੀ ਸ਼ਹਿਰਾਂ ਦਾ ਹਾਲ ਆ ਤੇ ਕੀ ਲਾ ਐਂਡ ਆਰਡਰ ਦਾ ਹਾਲ ਆ।
ਜੀ।
ਮੈਂ ਭਾਈ
ਪਤਾ ਹੀ ਹੈ ਸਭ।
ਕਰਪਸ਼ਨ ਦੀ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਨੇ ਕਿਹਾ ਕਰਪਸ਼ਨ ਕਰਾਂਗੇ।
ਮੈਕਸਿਮਮ ਕਰਪਸ਼ਨ ਹੈ। ਇਹ ਤੁਸੀਂ ਰੋਜ਼ ਗਾਰਡਨ ਤੋਂ ਕਹਿੰਦੇ ਹੋ, ਇਹ ਰੋਜ਼ ਗਾਰਡਨ ਵਰਸਟ ਪਲੇਸ ਹੈ। That's a beautiful place in the city, ਪਰ ਤੁਸੀਂ ਵੇਖੋ ਇੱਥੇ ਕਿੰਨੇ ਮੱਗੀ ਕਿੰਨੀ ਬਦਬੂ ਆਉਂਦੀ ਪਈ ਇੱਥੇ। ਇੱਥੇ ਸਵੀਪਰ ਕਿੰਨੇ ਨੇ, ਸਾਰੇ ਮਿਨਿਸਟਰਾਂ ਦੇ ਘਰ ਲੱਗੇ ਹੋਏ ਨੇ, ਸਾਰਾ ਕੁਝ ਹੈਗਾ। ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ। ਆਮ ਆਦਮੀ ਜਿਹੜੀ ਪਾਰਟੀ ਹੈ, ਸਿਰਫ ਸੁਪਨੇ ਵੇਚਦੀ ਹੈ, ਉਹ ਸੁਪਨੇ ਚੱਲਦੇ ਪਏ ਨੇ। ਤੁਸੀਂ ਦੇਖੋ, ਇੱਥੇ ਆਉਂਦੇ ਹਾਂ, ਸਵੇਰੇ ਆਉਂਦੇ ਹਾਂ ਅਸੀਂ, ਬਰੀਥਿੰਗ ਅੱਛੀ ਬਰੀਥਿੰਗ ਲਈ ਆਉਂਦੇ ਹਾਂ, ਪਰ ਇੱਥੇ ਐਨਵਾਇਰਮੈਂਟ ਦੇਖੋ ਕੀ ਹਾਲ ਹੈ। ਇੱਕ ਰੋਜ਼ ਗਾਰਡਨ ਨੂੰ ਸੰਭਲੇ ਇਹਨਾਂ ਨੇ, ਪੰਜਾਬ ਕਿੱਥੋਂ ਸੰਭਿਆ ਇਹਨਾਂ? ਇਹ ਹਾਲ ਹੈ।
ਆਮ ਆਦਮੀ ਕਹਿੰਦੀ ਡਿਵੈਲਪਮੈਂਟ ਹੀ ਬਹੁਤ ਕੀਤੀ ਪੰਜਾਬ 'ਚ।
ਆਮ ਆਦਮੀ ਜਿਹੜੇ ਜਿਹਨਾਂ ਫ੍ਰੀ ਮਾਲ ਮਿਲਦਾ ਪਿਆ, ਉਹ ਡਿਵੈਲਪਮੈਂਟ ਕਰਦੇ ਪਏ ਨੇ। ਇੱਥੇ ਸਾਰਾ ਕੋਈ ਪੇ ਕਰੇ, ਇਨਕਮ ਟੈਕਸ ਪੇ ਹੀ ਆ, ਇੱਥੇ ਸਾਰਾ ਕੁਝ ਦਿੰਦੇ ਪਏ ਆ। ਤੇ ਇੱਥੇ ਕੀ ਹੁੰਦਾ ਪਿਆ? ਡਿਵੈਲਪਮੈਂਟ ਇਹੀ ਹੋਵੇ ਕਿ ਉਹਨਾਂ ਦੀ ਫ੍ਰੀ ਕੀਤਾ ਦਾ, ਫ੍ਰੀ ਕਰਕੇ ਲੈ ਕੇ ਸਾਨੂੰ ਉਜਾੜਿਆ ਦਾ, ਪਤਾ ਹੈ ਫਰਕ ਹੈ।
ਕਹਿੰਦੇ ਕਰਪਸ਼ਨ ਫ੍ਰੀ ਹੋ ਗਿਆ ਪੰਜਾਬ।
ਹਾਂਜੀ, ਬਹੁਤ ਜ਼ਿਆਦਾ। ਕਰਪਸ਼ਨ ਤਾਂ ਹੈ ਹੀ ਨਹੀਂ, ਬਗੈਰ ਪੈਸੇ ਦਿੱਤੇ ਸਾਰੇ ਕੰਮ ਹੋ ਰਹੇ ਆ।
ਕਹਿੰਦੇ ਥਾਣੇ ਕਚਹਿਰੀਆਂ 'ਚ ਕੰਮ, ਥਾਣੇ ਕਚਹਿਰੀਆਂ 'ਚ ਲੋਕਾਂ ਦੇ ਕੰਮ ਏਦਾਂ ਹੀ ਹੋ ਰਹੇ ਆ ਕਿ ਤੰਗ ਪਰੇਸ਼ਾਨ ਨਹੀਂ ਹੋ ਰਹੇ ਲੋਕ?
ਨਹੀਂ, ਅੱਜ ਵੀ ਜਿਹੜਾ ਕੰਮ ਉਹ ਪੈਸੇ ਨਾਲ ਹੋਈ ਹੁੰਦਾ, ਉਹਦਾ ਕੋਈ ਕੰਮ ਨਹੀਂ ਹੁੰਦਾ। ਇਹ ਐਵੇਂ ਕਹਿਣ ਦੀਆਂ ਗੱਲਾਂ ਨੇ, ਫ੍ਰੀ ਕਰਦਾ।
ਕੇਜਰੀਵਾਲ ਜੀ ਕਹਿ ਰਹੇ ਨਸ਼ਾ ਖਤਮ ਕਰਤਾ, ਕਰਪਸ਼ਨ ਖਤਮ ਕਰਤੀ ਹੈ, ਇਸ ਟਾਈਮ ਪੰਜਾਬ ਬੜਾ ਖੁਸ਼ਹਾਲ ਜੀ ਰਿਹਾ ਵਾ।
ਭਾਈ ਸਾਹਿਬ, ਇਹ ਗਾਂਧੀ ਦੇ ਬਿਨਾਂ
ਹੋ ਸਕਦਾ ਜੀ ਕੋਈ ਛੋਟੇ ਮੋਟੇ ਕਰਿੰਦੇ ਫੜ ਲਏ ਹੋਣ, ਪਰ ਜਿਹੜੇ ਮੇਜਰ ਜਿੱਥੋਂ ਸਪਲਾਈਆਂ ਹੁੰਦੀਆਂ ਹੋਣਗੀਆਂ, ਉਹ ਤਾਂ ਅੱਜ ਵੀ ਜਿਹੜੇ ਉਹ
ਭਾਈ ਸਾਹਿਬ, ਭਾਈ ਸਾਹਿਬ, ਗਾਂਧੀ ਦੇ ਬਿਨਾ ਕੋਈ ਕੰਮ ਨਹੀਂ ਹੁੰਦਾ।
ਨਸ਼ਾ ਖਤਮ। ਮੈਂ ਦਿਖਾਣਾ ਕਿੱਥੇ ਸ਼ਰੇਆਮ।
ਕਹਿੰਦੇ ਨਸ਼ਾ ਬੰਦ ਕਰਤਾ ਹੀ ਪੰਜਾਬ 'ਚ।
ਕਿੰਨੇ ਕਰਤਾ? ਐਵੇਂ ਕਹਿਣ ਦੀਆਂ ਗੱਲਾਂ ਨੇ, ਨਸ਼ਾ ਪੰਜਾਬ 'ਚ ਬੰਦ ਕਰ।
ਉਹ ਹਰ ਚੀਜ਼ਾਂ ਦੇ ਨਾ ਰੇਟ ਡਬਲ ਹੋ ਗਿਆ, ਚੀਜ਼ਾਂ ਹੀ ਨਹੀਂ ਮਿਲ ਰਹੀਆਂ ਹੈਗੀਆਂ। ਜੋ ਵੀ ਨਸ਼ਾ ਕਹਿੰਦੇ ਨਾ ਬੰਦ ਕਰਤਾ, ਉਹ ਉਲਟਾ ਉਹ ਡੁਪਲੀਕੇਟ ਸਾਰਾ ਸ਼ੁਰੂ ਹੋ ਗਿਆ ਹੈਗਾ ਕੰਮ।
ਇਹ ਰੇਤ ਮਿਲਦੀ ਪਈ, ਇਹ ਰੇਤ ਮਿਲਦੀ ਪਈ, ਉਹ ਵੀ ਨਹੀਂ ਮਿਲਦੀ ਪਈ। ਤੇ ਕਹਿੰਦਾ ਨਸ਼ਾ ਬੰਦ ਕਰਤਾ, ਰੇਤ ਨਹੀਂ ਮਿਲਦੀ ਪਈ, ਰੇਤ ਵੀ ਡਬਲ ਰੇਟ ਹੈ। ਤੇ ਕੀ ਕਰੋ? ਕੋਈ ਕੰਮ ਨਹੀਂ ਹੈਗਾ ਇੱਥੇ ਆ।
ਭੁੱਲ ਗਏ ਸਾਰੇ।
ਇੱਥੇ ਆਣ ਕੇ ਅਸੀਂ ਸਿਰਫ ਆਪਣੇ ਆਪ ਨੂੰ ਥੋੜਾ ਰਿਲੈਕਸ ਕਰਦੇ ਹਾਂ, ਪਰ ਇੱਥੇ ਵੀ ਗੰਦ ਪਾਇਆ ਦਾ ਰੋਜ਼ ਗਾਰਡਨ 'ਚ। ਕੱਲ੍ਹ ਮੈਂ ਪਰਸੋਂ ਮੇਅਰ ਨੂੰ ਮਿਲਿਆ ਸੀਗਾ, ਮੇਅਰ ਵੀ ਹਾਂਜੀ ਕਰਾਂਗੇ ਕਰਾਂਗੇ, ਜਸਟ ਮੈਂ ਕਿ ਇੱਕ ਮਿੱਠੇ ਮਿੱਠੇ ਸੁਪਨੇ ਦੇ ਦਿੰਦੇ ਨੇ, ਠੀਕ ਹੈ, ਲੈ ਕੇ ਉਹਨਾਂ ਲੈ ਕੇ ਚੂਸੀ ਜਾਓ ਲਾਲੀਪੌਪ ਕੀ ਤਰ੍ਹਾਂ।
ਆਸ਼ੂ ਜੀ ਆ ਰਹੇ ਫਿਰ ਦੁਬਾਰਾ?
ਆਣਗੇ, ਡੈਫੀਨਿਟਲੀ ਆਏਗਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਬਣਿਆ ਇਸ ਟਾਈਮ? ਪੂਰਾ ਜ਼ੋਰ ਲੱਗਿਆ ਹੈ।
ਦੇਖੋ ਜੀ, ਅਸੀਂ ਤਾਂ ਜ਼ੋਰ ਲਾ ਰਹੇ ਆ ਜੀ ਆਸ਼ੂ ਜੀ ਐਟਰੀ ਲੋਕਾਂ ਦੇ ਕੰਮ ਤਾਂ ਹੁੰਦੇ।
ਪਹੁੰਚਣਾ ਚਾਹੀਦਾ, ਕੇਜਰੀਵਾਲ ਨਹੀਂ ਪਹੁੰਚਣਾ ਚਾਹੀਦਾ ਰਾਜ ਸਭਾ 'ਚ, ਇਸੇ ਕਰਕੇ ਜ਼ੋਰ ਲੱਗ ਰਿਹਾ ਆਸ਼ੂ ਦਾ ਸਾਰਾ।
ਕੇਜਰੀਵਾਲ ਜੀ ਬੜਾ ਜ਼ੋਰ ਲਾ ਰਹੇ, ਇੱਥੇ ਰੁਕੇ ਹੋਏ ਪੰਜਾਬ 'ਚ ਆ ਕੇ।
ਉਹ ਫਿਰ ਕੀ ਕਰਨਗੇ? ਉੱਥੋਂ ਕੱਢਤਾ ਉਹਨਾਂ ਨੇ, ਉੱਥੋਂ ਧੱਕਾ ਮਾਰਤਾ, ਇੱਥੋਂ ਯੂ ਟਰਨ ਲੈ ਕੇ ਵਾਇਆ, ਸੋਚਦੇ ਆ ਵੀ ਇੱਥੋਂ ਚਲੇ ਜਾਂਗੇ ਰਾਜ ਸਭਾ 'ਚ, ਵਾਹ ਮੁਸ਼ਕਿਲ ਹੈ।
ਬੀਜੇਪੀ ਦਾ ਕਿਵੇਂ ਦੇਖ ਰਹੇ ਹੋ ਇੱਥੇ?
ਬੀਜੇਪੀ ਦਾ ਹੋਲਡ ਜ਼ਿਆਦਾ ਨਹੀਂ ਹੈਗਾ। ਅਸੀਂ ਤਾਂ ਚਾਹੁੰਦੇ ਆ ਬੀਜੇਪੀ ਜਿੱਤੇ, ਤੇ ਬੀਜੇਪੀ ਜਿੱਤੇਗੀ ਤਾਂ ਕੋਈ ਉੱਪਰ ਵੀ ਬੀਜੇਪੀ ਹੈ, ਨੀਚੇ ਬੀਜੇਪੀ ਦਾ ਕੋਈ ਆਏਗਾ ਬੰਦਾ ਤਾਂ ਕੋਈ ਮਾੜਾ ਮੋਟਾ ਵਿਕਾਸ ਹੋਊਗਾ।
ਜਿਹੜੀ ਗਵਰਨਮੈਂਟ ਸੈਂਟਰ 'ਚ ਹੋਏਗੀ, ਉਹੀ ਹੋਏਗੀ। ਅਸੀਂ ਬੇਸ਼ੱਕ ਇਹ ਕੇਜਰੀਵਾਲ ਲੈ ਲਈਏ, ਕੁਛ ਲੈ ਲਈਏ, ਜਿਹੜੀ ਸੈਂਟਰ 'ਚ ਗਵਰਨਮੈਂਟ ਹੋਏਗੀ, ਉਹਨਾਂ ਡਿਵੈਲਪਮੈਂਟ ਹੋਏਗੀ। ਹੁਣ ਤੁਸੀਂ ਦੇਖੋ, ਪੰਜਾਬ ਦੇ ਵਿੱਚ ਇਹਨਾਂ ਨੇ ਜਿਹੜੇ ਮੋਦੀ ਆਇਆ ਸੀ, ਉਹਲੇ ਇਹਨਾਂ ਨੇ ਕਿੰਨਾ ਬਲਵਾ ਕੀਤਾ ਸੀਗਾ। ਉਸ ਤੋਂ ਬਾਅਦ ਮੋਦੀ ਆਇਆ ਨਹੀਂ, ਨਾ ਪੰਜਾਬ ਨੂੰ ਕੁਝ ਮਿਲਿਆ ਨਾ ਮਿਲੇਗਾ ਆਉਣ ਵਾਲੇ ਟਾਈਮ ਦੇ ਵਿੱਚ ਵੀ। ਦੂਜੀਆਂ ਸਟੇਟਾਂ ਨੂੰ ਕਿੰਨੇ ਪੈਸੇ ਮਿਲਦੇ ਪਏ ਨੇ, ਹੁਣ ਤੁਸੀਂ ਆਪ ਹੀ ਖੁਦ ਜਾਣਦੇ ਹੋ। ਇਹ ਤੁਸੀਂ you can best ਜੱਜ।
ਕੀ ਤੁਸੀਂ ਚਾਹੁੰਦੇ ਹੋ ਕਿ ਇੱਕ ਵਾਰ ਬੀਜੇਪੀ ਨੂੰ ਚਾਂਸ ਮਿਲਣਾ ਚਾਹੀਦਾ?
ਡੈਫੀਨੇਟਲੀ 100% ਮਿਲਣਾ ਚਾਹੀਦਾ ਚਾਂਸ।
ਸਰ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦਾ ਮਾਹੌਲ ਬਣ ਚੁੱਕਿਆ ਇਸ ਟਾਈਮ ਵੈਸਟ ਦੇ ਵਿੱਚ, ਇਸ ਟਾਈਮ ਕੀ ਲੱਗ ਰਿਹਾ?
ਲੱਗਦਾ ਤੁਹਾਨੂੰ ਸਾਹਮਣੇ ਦੱਸਤਾ ਜੀ ਸਭ ਨੇ ਕਿਤੇ ਹੀ ਹੈ ਵੀ ਐਕਸੀ ਹੈ ਵੀ ਆਸ਼ੂ ਦੇ ਹੀ ਹੈ ਕੋਈ ਜਿੱਤਣ ਦੇ ਚਾਂਸ, ਬਸ।
ਤੇ ਇੱਥੇ ਰੋਜ਼ ਗਾਰਡਨ ਦੇ ਵਿੱਚ ਇਸ ਟਾਈਮ ਖੜੇ ਆ, ਇਹੀ ਕਹਿਣਾ ਲੋਕਾਂ ਦਾ ਕਿ ਆਸ਼ੂ ਜੀ ਦਾ ਪੂਰਾ ਚਾਂਸ ਆ ਤੇ ਉਹੀ ਜਿਹੜਾ ਇੱਥੋਂ ਮੋਰਚਾ ਮਾਰਨਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।